ਪੰਜ ਘੰਟੇ ਲੱਗ ਗਏ। ਦੱਸਿਓ ਫਿਰ ਕਿਵੇਂ ਲੱਗ ਰਿਹਾ, ਤੇ ਤਿਆਰ ਕਰਦੇ ਆ ਫਿਰ ਇਹਨੂੰ। ਬਾਕੀ ਜਿਹੜੀ ਵੀਡੀਓ ਤੁਸੀਂ ਪੂਰੀ ਦੇਖੋ, ਹਜੇ ਇਹਨੂੰ ਵਾਸ਼ ਬੂਸ਼ ਵੀ ਕਰਨਾ। ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਬਈ? ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਆਪਾਂ Tractor ਤਿਆਰ ਕਰੀ ਜਾਂਦੇ ਸੀ Fathgarh sahib ਕਰਕੇ, ਤੇ ਤੁਹਾਨੂੰ ਦੱਸਿਆ ਸੀ ਵੀ ਆਪਾਂ ਡੈਕ ਡੁੱਕ ਚੇਂਜ ਕਰਨਾ, ਬਾਕੀ ਸਾਰਾ ਆਪਣਾ ਕੰਮ ਹੋ ਗਿਆ। ਤੇ ਹੁਣ ਆਪਾਂ ਮਿਊਜ਼ਿਕ ਸਿਸਟਮ ਆ ਜਿਹੜਾ ਚੇਂਜ ਕਰਨ ਲੱਗੇ ਆ, ਇਹਨੂੰ ਲਾਉਣਾ, ਫਿਰ ਦੇਖਦੇ ਆਪਾਂ ਕਿਹੜਾ ਲਾਉਣਾ। ਇਹਦੇ ਬੂਫਰ ਕੱਢ ਕੇ ਆਪਾਂ ਦੋ ਬੂਫਰ ਪਹਿਲਾਂ ਖਰਾਬ ਸੀ ਇਹ, ਇਹਦੇ ਬੂਫਰ ਉਹ 'ਚ ਪਾਉਣੇ ਨੇ। ਆਪਾਂ ਲੱਗਿਆ ਦਸ ਬੂਫਰਾਂ ਵਾਲਾ ਲਾਉਣ ਵੱਡਾ, ਤੇ ਇੱਕ ਛਾਤਰੀ ਚੇਂਜ ਕਰਨੀ ਆ, ਉਹ ਡਾਊਨ ਸੀਲਿੰਗ ਵਾਲੀ ਜਿਹੜੀ ਆਪਣੀ ਅੰਦਰ ਪਈ ਆ ਛਾਤਰੀ ਤਿਆਰ ਕਰੀ, ਉਹ ਲਾਉਣੀ ਆ। ਤੇ ਡੈਕ ਨਵਾਂ ਚੇਂਜ ਕਰਨਾ। ਹੁਣ ਇਹ ਜੂ ਉਤਾਰ ਦੇਣਾ ਸਾਰਾ ਕੁਛ, ਜੂ ਛਾਤਰੀ ਡੈਕ ਮਿਊਜ਼ਿਕ ਸਿਸਟਮ ਇਹ ਉਤਾਰ ਕੇ ਉਹ ਵੱਡਾ ਜੂ ਲਾਉਣਾ ਹੁਣ। ਉਹਦੇ ਨਾਲ ਜਿਹੜੀ ਛਾਤਰੀ ਆ ਦੂਜੀ ਉਹ ਲਾਉਣੀ ਆ। ਤੇ ਆਪਣੇ ਕੋਲ ਸਲੈਂਸਰ ਜਿਹੜੇ ਪਏ ਨੇ, ਇਹਨੂੰ ਕਰੋਮ ਕਰਕੇ ਦੇਖਦੇ ਆ, ਜੇ ਆਹ ਵਧੀਆ ਲੱਗਿਆ ਤਾਂ ਇਹ ਲਾਵਾਂਗੇ, ਜੇ ਆਹ ਵਧੀਆ ਲੱਗਿਆ ਸਾਫ਼ ਤਾਂ ਇਹ ਲਾਵਾਂਗੇ। ਇਹਨਾਂ ਨੂੰ ਦੋਨਾਂ ਨੂੰ ਕਰੋਮ ਕਰਨਾ ਤੇ ਨਾਲੇ ਕਰਾਂਗੇ ਕਰੋਮ। ਹੁਣ ਜੂ ਲਾਉਂਦੇ ਆ, ਤੇ ਬਾਕੀ ਆਪਣਾ ਸਿਸਟਮ ਆ ਜਿਹੜਾ ਬਾਕੀ ਦਾ ਰੇਡੀਓ ਲਗਭਗ ਦੀਪੂ ਹੋਰੀ ਆਉਂਦੇ ਨੇ, ਬਸ ਡੈਕ ਮਿਊਜ਼ਿਕ ਸਿਸਟਮ ਥੱਲੇ ਤਾਰ ਕੇ ਫਿਰ ਕਰਦੇ ਆ ਫਿੱਟ ਤਿਆਰ ਵਿਆਰ। ਹੋ ਆ ਗਏ ਦੀਪੂ ਹੋਰੀ, ਆ ਜਾ ਆ ਜਾ, ਤੇਰੀ ਵੇਟ ਕਰ ਰਹੇ ਦੀ। ਲੈ ਵੀ ਆ ਗਏ ਚੋਬਰਾ। ਹਾਂ ਵਧੀਆ, ਲੈ ਵੀ ਹੁਣ ਲਾਉਂਦੇ ਆ ਡੈਕ ਡੁੱਕ, ਠੀਕ ਆ। ਡੈਕ ਤਾਂ ਖੋਲਤਾ, ਤੇ ਇਤਨੇ ਆਪਾਂ ਛੋਟਾ ਜਿਹਾ ਕੰਮ ਕੋਈ ਹੋਰ ਕਰਦੇ ਆ। ਇੱਕ ਤਾਂ ਜਿਹੜੇ ਇਹਦੇ ਟਾਇਰਾਂ ਦੇ ਆਪਣੇ ਆ ਮੋਟੇ ਅੱਖਰ ਆ, ਇਹਨਾਂ ਨੂੰ ਕਰਦੇ ਆ ਵਾਈਟ। ਤੇ ਕਲਮ ਆਪਾਂ ਨੂੰ ਆਪਣੇ ਪਿੰਡ ਚੋਂ ਮਿਲੀ ਨਹੀਂ ਹੈਗੀ, ਸ਼ਾਪ ਤੋਂ ਜਾਣਾ ਪੈਣਾ ਸੀ ਪਾਤਰਾਂ ਜਾਂ ਰਿਆਤ ਨੇ, ਉੱਥੇ ਆਪਾਂ ਗਏ ਨਹੀਂ। ਆ ਜਗਾੜ ਲਾਉਂਦੇ ਆ ਇਹ ਚੋਂ ਕੱਟ ਕੇ, ਜਗਾੜ ਲਾ ਕੇ ਇੱਕ ਤਾਂ ਟਾਇਰ ਸਾਰੇ ਵਾਈਟ ਕਰਨੇ ਆ ਜਿੱਥੋਂ ਜਿੱਥੋਂ ਲਾ ਲਾ ਜਿਵੇਂ। ਮਿਹਨਤ ਬਹੁਤ ਲੱਗਣੀ ਆ, ਟਾਈਮ ਜ਼ਿਆਦਾ ਲੱਗਣਾ ਇਹ 'ਤੇ, ਕਿਉਂਕਿ ਬਰੀਕੀ ਕੰਮ ਆ। ਮੈਨੂੰ ਲੱਗਦਾ ਹੱਥ ਨੂੰ ਹੋ ਜਾਣਾ ਚਾਰਾਂ ਟਾਇਰਾਂ ਦੇ। ਪਹਿਲਾਂ ਆਪਾਂ ਇਹੀ ਕੰਮ ਕਰਦੇ ਹਾਂ, ਬਾਕੀ ਡੈਕਾਂ ਡੁੱਕਾਂ ਵਾਲਾ ਫਿਰ ਕੱਲ੍ਹ ਨੂੰ ਹੀ ਕਰਾਂਗੇ। ਹੁਣ ਵੀ ਮਿੱਤਰੋ ਉਸੇ ਬੁਰਸ਼ 'ਚੋਂ ਥੋੜ੍ਹੇ ਜਿਹੇ ਵਾਲ ਕੱਟ ਕੇ ਕਲਮ ਬਣਾਈ ਆ, ਜਗਾੜ ਲਾਇਆ ਇਹ 'ਤੇ ਇੱਕ ਹੋਰ ਰਬੜ ਚਾੜ ਲਈ, ਟਾਇਟ ਜਾਊ ਮੂਹਰੋਂ ਕੱਟ ਕੇ ਫਿਰ ਕਰਦੇ ਆਪਾਂ ਕੰਮ ਸਾਰਾ, ਠੀਕ ਆ। ਕਿਉਂ ਬਈ ਮੁੰਡਿਓ, ਬਣਦੀ ਆ ਗੱਲਬਾਤ ਆ? ਜਗਾੜ ਦੇਖ ਲਓ, ਜਗਾੜ ਹੀ ਚੱਲ ਰਿਹਾ ਕੰਮ। ਆ ਵੀ ਕਰਨੇ ਹਜੇ ਨਾ, ਆ ਦੇਖ ਪੂਰੇ ਧਿਆਨ ਨਾਲ ਕਰਨੇ ਪੈਣੇ ਆ, ਪੂਰੇ ਧਿਆਨ ਨਾਲ। ਹਜੇ ਤਾਂ ਬਹੁਤ ਨੇ, ਇਹ ਸਾਰਾ ਦਿਨ ਲੱਗਣਾ ਦੇਖੋ। ਕਿਉਂ ਵੀ ਮਿੱਤਰੋ ਦੱਸੋ ਫਿਰ ਕਿਵੇਂ ਲੱਗ ਰਹੇ ਨੇ? ਉਹ ਥੱਲੜੇ ਹਜੇ ਭਰੇ ਨਹੀਂ ਜਾ ਰਹੇ ਨਾ, ਥੱਲੇ ਵਗ ਗਏ ਉਹ। ਪਹਿਲਾਂ ਆਪਾਂ ਗੈਲੜੇ ਦਾ ਕਰਦੇ ਹਾਂ ਉੱਤੋਂ ਉੱਤੋਂ ਕੰਮ, ਫਿਰ ਇਹਨੂੰ ਅੱਗੇ ਹੋ ਜੂਗਾ, ਠੀਕ ਆ। ਫਿਰ ਇਹ ਥੱਲੜੇ ਅੱਖਰ ਉੱਪਰ ਆ ਜਾਣਗੇ, ਤਾਂ ਕਰਕੇ ਹੁਣ ਆਪਾਂ ਆਹ ਭਰਦੇ ਹਾਂ ਪਹਿਲਾਂ।
ਵੱਡੇ ਅੱਖਰ ਨੇ ਜਿਹੜੇ ਥੋੜ੍ਹੇ ਸੌਖੇ ਨੇ ਭਰਨੇ, ਬਰੀਕ ਅੱਖਰ ਭਰਨੇ ਜ਼ਿਆਦਾ ਔਖੇ ਆ। ਇਹਨਾਂ 'ਚੋਂ ਵੀ ਆਪਾਂ ਮੇਨ ਮੇਨ ਭਰਾਂਗੇ ਜਿਹੜੇ ਜ਼ਿਆਦਾ ਵੱਡੇ ਆ। ਇੱਕ ਆਹ, ਇੱਕ ਆਹ ਭਰ ਲਾਂਗੇ ਸ਼ਕਤੀ ਲਾਈਫ ਵਾਲਾ, ਐਮ ਆਰ ਐਫ ਵਾਲਾ, ਅਤੇ ਇੱਕ ਆਹ ਸੋਲਾਂ ਨੌ ਅਠਾਈ। ਬਾਕੀ ਆਹ ਚੀਜ਼ਾਂ ਸਾਰੀਆਂ ਛੱਡ ਦੇਣੀਆਂ ਨੇ, ਇੱਕ ਆਹ ਭਰ ਦਾਂਗੇ। ਲੈ ਵੀ ਮਿੱਤਰੋ, ਕਿਉਂ ਬਣੀ ਗੱਲਬਾਤ, ਦੱਸੋ ਕਮੈਂਟ ਕਰਕੇ। ਹਜੇ ਤਾਂ ਰਹਿੰਦਾ ਇੱਕ ਸਾਈਡ ਹੀ ਭਰੀ ਆ, ਹਜੇ ਤਾਂ ਫਰੰਟ ਵਾਲੇ ਵੀ ਰਹਿ ਗਏ, ਇਹ ਚੋਂ ਵੀ ਰਹਿੰਦਾ ਹਜੇ ਸ਼ਕਤੀ ਲਾਈਫ। ਦੇਖੋ ਬਣਦੀ ਹੈ ਗੱਲਬਾਤ। ਥੋੜ੍ਹਾ ਜਿਹਾ ਉੱਧਰ ਵੀ ਭਰਿਆ ਸੀ ਆ, ਕਿਉਂਕਿ ਫਿਰ ਅੱਗੇ ਕਰ ਲੈਣਾ Tractor, ਦੇਖੋ ਫਿਰ ਅੱਗੇ ਕਰਕੇ ਉਹ ਥੋੜ੍ਹੇ ਅੱਖਰ ਉੱਪਰ ਆ ਜਾਣਗੇ, ਫਿਰ ਕਰਦੇ ਹਾਂ। ਫਰੰਟ ਰਹਿੰਦਾ ਹਜੇ। ਦੱਸੋ ਫਿਰ ਕਿਵੇਂ ਬਣੀ ਗੱਲਬਾਤ। ਲੈ ਵੀ ਮਿੱਤਰੋ, ਪੰਜ ਘੰਟੇ ਲੱਗ ਗਏ। ਦੱਸਿਓ ਫਿਰ ਕਿਵੇਂ ਲੱਗ ਰਿਹਾ ਡੈਕ ਵਾਲਾ ਤਾਂ। ਹੁਣ ਬਾਕੀ ਸਾਰਾ ਸਿਸਟਮ ਕੱਲ੍ਹ ਨੂੰ ਹੋਣਾ, ਅੱਜ ਤਾਂ ਟਾਇਰੇ ਤਿਆਰ ਹੋਏ ਨੇ। ਡੈਕ ਖੋਲਤਾ ਸੀ, ਬਾਕੀ ਦੂਜਾ ਤਿਆਰ ਕਰਕੇ ਲਾਉਣਾ। ਟਾਇਰਾਂ ਦੀ ਇੰਨਾ ਟਾਈਮ ਲੱਗ ਗਿਆ, ਬਰੀਕੀ ਆ ਨਾ ਕੰਮ ਸਾਰਾ। ਦੇਖੋ ਦੇਖੋ ਫਿਰ ਕਿਉਂ ਬਣੀ ਗੱਲਬਾਤ। ਉਹ ਟਾਇਰ ਤਾਂ ਹੋ ਗਏ, ਹੁਣ ਇਹਨੂੰ ਵੀ ਕਰੇ ਦਈਏ ਵਾਈਟ। ਲੱਗਦੇ ਹੱਥ ਹੱਥ ਤਾਂ ਲਿਬੜੇ ਹੋਏ ਹੈਗੀ ਨੇ ਹੁਣ ਕਲਰ ਦੇ, ਇਹਨੂੰ ਵੀ ਵਾਈਟ ਕਰ ਦਈਏ। ਸੇਫਟੀ ਕਵਰ ਵੀ ਲੱਗ ਗਿਆ ਵੀ ਕੋਈ ਤੋਕਾ ਵਗੈਰਾ ਜਾਂ ਡਿੱਗੇ ਨਾ, ਛਿੱਟਾ ਵਗੈਰਾ ਕੋਈ। ਇਸੇ ਨਾਲ ਸਾਰਨਾ ਪੈਣਾ ਆਪਾਂ ਨੂੰ। ਮਾਂਜਲ ਲਕਾਨ ਨੂੰ ਥੋੜ੍ਹੇ ਪਿੱਛੇ ਭਾਂਡਾ ਭੁੰਡਾ ਕੋਈ ਲਵੇੜਨਾ, ਇਸੇ ਨਾਲ ਕਰਾਂਗੇ ਸਿਸਟਮ। ਮਿੱਤਰੋ, ਬਾਕੀ ਕੰਮ ਕੱਲ੍ਹ ਨੂੰ ਕਰਦੇ ਆ, ਹੁਣ ਲਾਉਨੇ ਆ Mustang ਨੂੰ ਅੰਦਰ। ਬਾਕੀ ਕੱਲ੍ਹ ਨੂੰ ਛਾਤਰੀ ਖੋਲ੍ਹਦੇ ਆ ਤੇ ਦੂਜ ਆਪਾਂ ਦੂਜਾ ਜੂ ਲਾ ਕੇ ਦੂਜਾ ਡੈਕ ਡੁੱਕ ਲਾਉਨੇ ਆ, ਕਰਦੇ ਆ ਤਿਆਰੀਆਂ ਵਿਆਰੀਆਂ। ਦਿਨ ਥੋੜ੍ਹੀ ਰਹਿ ਗਏ ਆ, ਅੱਜ ਤਾਂ ਇਕੱਲੇ ਟਾਇਰ ਹੀ ਤਿਆਰ ਹੋਏ ਨੇ। ਤੇ ਹੁਣ ਦੱਸੋ ਫਿਰ ਕਮੈਂਟ ਕਰਕੇ ਕਿਵੇਂ ਲੱਗ ਰਹੀ ਹੈ ਲੁੱਕ। ਮਿੱਤਰੋ, ਲਾਤਾ ਅੰਦਰ, ਉਹੀ ਗੱਲ ਫਿਰ ਮਿੱਟੀ ਮੈਂ ਤੇਰੇ ਤੇ ਪੈਣ ਨਹੀਂ ਦਿੰਦਾ, ਰਮਿੰਗ ਹੋਈ ਹੋਈ ਆ। ਲੈ ਹੁਣ ਲਾ ਦਈਏ ਬਾਹਰ, ਬਾਕੀ ਕੰਮ ਕੱਲ੍ਹ ਨੂੰ, ਠੀਕ ਆ। ਕਿਉਂ ਸਹੀ ਆ ਮਿੱਤਰੋ? ਦੱਸਿਓ ਫਿਰ ਪੜ੍ਹ ਕੇ, ਸਹੀ ਲਿਖਿਆ। ਬਾਏ ਬਾਏ ਅੱਜ ਵਾਲਾ ਵਲੌਗ। ਲੈ ਵੀ ਮਿੱਤਰੋ, ਅਗਲੇ ਦਿਨ ਦੇ ਵਲੌਗ 'ਚ ਸਵਾਗਤ ਆ। ਤੇ ਕੱਲ੍ਹ ਤਾਂ ਆਪਣੇ ਦੋ ਟਾਇਰ ਟਾਇਰ ਤਿਆਰ ਹੋਏ ਸੀ, ਅੱਜ ਆਪਾਂ ਨੇ ਕਰਨਾ ਡੈਕ ਤਿਆਰ। ਇਹਦਾ ਵੱਡੇ ਵੱਡਾ ਲਾਉਣ ਦੀ ਸੋਚ ਲਈ ਆਪਾਂ, ਇਹ ਬੂਫਰ ਲਾਉਣਾ ਆਪਾਂ ਦਸ ਬੂਫਰ ਵਾਲਾ। ਇਹਦੇ ਦੋ ਬੂਫਰ ਖਰਾਬ ਹੋਏ ਹੋਏ ਆ, ਪਹਿਲਾਂ ਆਪਾਂ ਕੱਢ ਕੇ ਇਹ 'ਚ ਪਾ ਲਏ ਸੀ ਉਹ, ਹੁਣ ਆਪਾਂ ਉਹਦੇ 'ਚੋਂ ਕੱਢ ਕੇ ਇਹ 'ਚ ਪਾਉਣੇ ਨੇ ਦੋ ਬੂਫਰ। ਤੇ ਹੁਣ ਇਹਨੂੰ ਆਪਾਂ ਇੱਥੇ ਪਾਉਂਦੇ ਆ। ਦਰੀ ਵਿਛਾ ਲਈ ਸੀ ਮੈਂ ਥੱਲੇ ਵੀ, ਨਾਲੇ ਫੋਟੋ ਲੱਗੀ ਹੋਈ ਆ ਨਾ, ਸਕਰੈਚ ਨਾ ਪੈਣਾ। ਇਹਨੂੰ ਮੁੱਦਾ ਕਰਕੇ ਆਪਾਂ ਫਿਰ ਬੂਫਰ ਵਾਫਰ ਖੋਲ੍ਹਦੇ ਆ।
ਤੇ ਅੱਜ ਹੋਣਾ ਇਹੀ ਤਿਆਰ। ਤੇ ਇਹਦਾ ਪਲੇਅਰ ਆਪਾਂ ਮੰਗਵਾਇਆ ਹੋਇਆ ਹੈਗਾ, ਹਜੇ ਆ ਜਾਣ ਦੋ, ਫਿਰ ਦੇਖਦੇ ਹਾਂ ਕਿਆ ਬਣਦਾ। ਨਹੀਂ ਆਪਣੇ ਕੋਲ ਉਹਦੇ ਵਾਲਾ ਪਲੇਅਰ ਪਿਆ ਛੇ ਬੂਫਰਾਂ ਵਾਲਾ, ਛੇ ਬੂਫਰ ਤਾਂ ਚੱਲੇ ਜਾਣਗੇ। ਜੇ ਵੱਡਾ ਬੂਫ ਆਪਣਾ ਐਂਪਲੀਫਾਇਰ ਆ ਗਿਆ ਤਾਂ ਸਾਰੇ ਬੂਫਰ ਚੱਲਣਗੇ। ਤੇ ਆਪਾਂ ਗੱਲ ਬਈ ਹੁਣ ਐ ਨਾ ਕਮੈਂਟ ਕਰਿਓ ਵੀ ਤੁਸੀਂ ਉੱਤੇ ਗੰਦ ਪਾਉਣ ਜਾਂਦੇ ਹੋ ਜਾਂ ਨਾ, ਹਨਾ। ਆਪਾਂ ਵੈਸੇ ਹੀ ਲਾਇਆ, ਸ਼ੌਂਕ ਨੂੰ ਲਾਉਣਾ ਗਾ ਬਸ। ਆਪਾਂ ਉੱਥੇ ਜਾ ਜਾਣੀ ਕਿ ਤੁਸੀਂ ਪਹਿ ਪਿਛਲੇ ਸਾਲ ਵੀ ਦੇਖਿਆ, ਸਾਰੇ ਭਰਾ ਆ ਕੇ ਕਹਿੰਦੇ ਸੀ ਬਾਈ ਚਲਾ ਕੇ ਦਿਖਾਈ, ਚਲਾ ਕੇ ਦਿਖਾਈ। ਆਪਾਂ ਉੱਥੇ ਗੰਦ ਨਹੀਂ ਪਾਉਂਦੇ, ਆਪਾਂ ਹਰ ਇੱਕ ਨੂੰ ਕਹਿ ਦਿੰਦੇ ਵੀ ਬਾਈ ਚੱਲਦਾ ਨਹੀਂ ਹੈਗਾ, ਠੀਕ ਆ, ਕਿਉਂਕਿ ਉੱਥੇ ਚਲਾ ਕੇ ਦਿਖਾਵਾਂਗੇ ਆਪਾਂ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਹੈ ਨਾ। ਉੱਦਾਂ ਤੁਹਾਨੂੰ ਪਤਾ ਹੀ ਆ ਵੀ ਚੱਲਦਾ ਹੀ ਆ, ਠੀਕ ਆ। ਆਪਾਂ ਉੱਥੇ ਡੈਕ ਕੋਈ ਚਲਾਉਣ ਨਹੀਂ ਜਾਂਦੇ ਹੁੰਦੇ, ਆਪਾਂ ਕਿਸੇ ਨੂੰ ਵੀ ਚਲਾ ਕੇ ਦਿਖਾਉਂਦੇ। ਸੋ ਜਿੰਨੇ ਵੀ ਆਪਣੀ ਵੀਡੀਓ ਦੇਖ ਰਹੇ ਨੇ, ਕੋਈ ਵੀ ਭਰਾ ਆਪਾਂ ਨੂੰ ਆ ਕੇ ਇਹ ਨਾ ਕਹੋ ਵੀ ਇਹਦੇ ਆਵਾਜ਼ ਜਾਂ ਬੇਸ ਦਿਖਾ ਦਿਓ, ਕਿਉਂਕਿ ਉੱਥੇ ਚੰਗਾ ਨਹੀਂ ਲੱਗਦਾ Fathgarh sahib, ਠੀਕ ਆ। ਉੱਥੇ ਨਹੀਂ ਆਪਾਂ ਕਿਸੇ ਨੂੰ ਵੀ ਚਲਾ ਕੇ ਦਿਖਾਉਣਾ, ਪਰ ਆਪਾਂ ਬਸ ਇਹ ਵੈਸੇ ਹੀ ਸ਼ੌਂਕ ਨੂੰ ਲਾਉਣ ਲੱਗੇ ਹਾਂ। ਇਹਨੂੰ ਹੁਣ ਕਰਦੇ ਹਾਂ ਆਪਾਂ ਤਿਆਰ, ਉਹ 'ਚੋਂ ਬੂਫਰ ਕੱਢ ਕੇ ਇਹ 'ਚ ਪਾਉਂਦੇ ਹਾਂ ਜਾਂ ਫਿਰ ਇਹ 'ਚੋਂ ਬੂਫਰ ਕੱਢ ਕੇ ਉਹ 'ਚ ਪਾ ਲਾਂਗੇ। ਆਪਣੇ ਕੋਲ ਦੋ ਡੈਕ ਐਕਸਟਰਾ ਪਏ ਨੇ, ਹੁਣ ਇਹਨੂੰ ਆਪਾਂ ਇੱਥੇ ਪਾ ਕੇ ਕਰਦੇ ਹਾਂ ਇਹਦਾ ਕੰਮ ਸ਼ੁਰੂ ਅੱਜ। ਵੀ ਮਿੱਤਰੋ, ਮੁੰਡਿਆਂ ਨੂੰ ਲਿਆ ਕੇ ਇਹਦਾ ਪਾ ਲਿਆ ਲੰਮਾ, ਤੇ ਆਹ ਬੂਫਰ ਇਹਦੇ ਆਪਣੇ ਇਹ ਸਟੰਟ ਵਾਲੇ ਡੈਕ 'ਚ ਪਾਏ ਹੋਏ ਸੀ ਆਹ ਬੂਫਰ ਦੋਏ। ਇਹ ਉਹ ਕਿਤੇ ਡੈਕ ਨਾ ਜਾਲੀ ਨਾਲ ਲੱਗ ਗਿਆ, ਤਾਂ ਜੂ ਨਾਲ ਜਾਲੀ ਮੁਸਕੇ ਦੇ ਨਾਲ ਐਂ ਲੱਗੀ ਰਹੀ ਤੇ ਡੈਕ ਚੱਲੀ ਗਿਆ, ਤਾਂ ਕਰਕੇ ਆਹ ਬੂਫਰ ਜਿਹੜੇ ਫਟ ਗਏ ਸੀ, ਇਹ ਦੇਖੋ। ਤਾਂ ਕਰਕੇ ਫਿਰ ਇਹਦੇ ਵਾਲੇ ਬੂਫਰ ਕੱਢ ਕੇ, ਉਦੋਂ ਆਪਾਂ ਟਾਈਮ ਹੈ ਨਹੀਂ ਸੀ ਆਪਣੇ ਕੋਲ, ਉਹ 'ਚ ਪਾ ਲਏ ਸੀ। ਹੁਣ ਇਹੀ ਕੱਢ ਕੇ ਜਾਂ ਤਾਂ ਨਵੇਂ ਮੰਗਵਾਏ ਹੋਏ ਨੇ, ਇੱਕ ਹੋਰ ਪਾਟਿਆ ਸੀ, ਆਹ ਤਾਂ ਸਹੀ ਆ, ਇੱਕ ਥੱਲੇ ਪਾਤਾ ਸੀ, ਇਹ ਦੋ ਚੇਂਜ ਕਰੇ ਸੀ ਆਪਾਂ ਨੇ। ਹੁਣ ਇਹ 'ਚ ਕੱਢ ਕੇ ਚਾਹੇ ਇਹ 'ਚੋਂ ਕੱਢ ਕੇ ਪਾ ਲਈਏ ਆਪਾਂ, ਚਾਹੇ ਉਸੇ 'ਚੋਂ ਵਾਪਸ ਕੱਢ ਕੇ ਪਾ ਲਈਏ, ਤੇ ਤਿਆਰ ਕਰਦੇ ਆ ਫਿਰ ਇਹਨੂੰ। ਬਾਕੀ ਜਿਹੜੀ ਵੀਡੀਓ ਤੁਸੀਂ ਪੂਰੀ ਦੇਖੋ, ਹਜੇ ਇਹਨੂੰ ਵਾਸ਼ ਵੂਸ਼ ਵੀ ਕਰਨਾ, ਕਿਉਂਕਿ ਜਦੋਂ ਦਾ ਵੀ ਲਾਹਿਆ ਬਸ ਅੰਦਰੇ ਪਿਆ ਇਹ, ਉਦੋਂ ਦਾ ਬਸ ਆਹ ਕੁਛ ਹੋ ਰਿਹਾ। ਦੇਖੋ ਰੇਤਾ ਰੂਤਾ ਲੱਗਿਆ ਪਿਆ ਪੂਰਾ। ਕਰਦੇ ਆ ਇਹਨੂੰ ਕਲੀਨ ਫਿਰ। ਬਾਕੀ ਇਹਦੇ ਕੈਮਰਾ ਕੂਮਰਾ ਵੀ ਹਜੇ ਫਿੱਟ ਕਰਨਾ, ਹਨਾ। ਬਾਕੀ ਹੋ ਜਦੋਂ ਵੀ ਤੁਸੀਂ ਕੋਈ ਡੈਕ ਲਾ ਕੇ ਧਰਦੇ ਹੁੰਦੇ ਹੋ, ਆਹ ਚੀਜ਼ਾਂ ਬੰਦ ਕਰ ਦਿਆ ਕਰੋ। ਆਹ ਚੀਜ਼ਾਂ ਚੂਹੀ ਸਿਰਫ ਉਰੋਂ ਦੀ ਵੜਦੀ ਆ, ਹੋਰ ਤਾਂ ਕਿਤੋਂ ਦੀ ਥਾਂ ਨਹੀਂ ਹੁੰਦੀ ਚੂਹੀ ਵੜਨ ਨੂੰ। ਆਹ ਚੀਜ਼ਾਂ ਆਪਾਂ ਨੇ ਬੰਦ ਕਰ ਰੱਖੀਆਂ ਨੇ। ਦੇਖੋ ਆਪਾਂ ਕਹਿ ਦਿੰਦੇ ਹਾਂ ਨਾ ਵੀ ਪਿਆ ਪਿਆ ਡੈਕ ਖਰਾਬ ਹੋ ਜਾਂਦਾ, ਉਹ ਐਂ ਹੁੰਦਾ ਹੁੰਦਾ ਖਰਾਬ। ਆਪਾਂ ਬੰਦ ਕਰਿਆ ਹੋਇਆ ਸਾਰਾ, ਪੇਟੀ ਦੇ ਵਿੱਚ ਚੂਹੀ ਚਾਹੀ ਕਿਤੋਂ ਵੜਦੀ ਨਹੀਂ। ਲੈ ਵੀ ਮਿੱਤਰੋ, ਸਾਰਾ ਪੱਟ ਲਿਆ। ਇਹ ਆਪਾਂ ਜਾਲੀਆਂ ਜਦੋਂ ਦਾ ਲਿਆ ਸੈੱਟ ਉਦੋਂ ਦੀਆਂ ਖੋਲੀਆਂ ਨਹੀਂ ਸੀਗੀਆਂ, ਹੁਣ ਆਪਾਂ ਨੇ ਤਾਂ ਖੋਲੀਆਂ ਸੀ ਬੂਫਰ ਚੈੱਕ ਕਰ ਲਈਏ ਕੋਈ ਬੋਲਦਾ ਤਾਂ ਨਹੀਂ ਹੈਗਾ। ਬਾਕੀ ਸੈੱਟ ਨੇ ਬੂਫਰ ਤਾਂ ਸਾਰੇ ਓਕੇ ਆ। ਆਹ ਦੇਖੋ, ਆਹ ਦੇਖੋ ਕਿਉਂ ਪਏ ਪਏ ਚ ਭਰਿੰਡਾਂ ਨੇ ਛੱਤਾ ਲਾ ਲਿਆ। ਉਹ ਸ਼ੁਕਰ ਕਰੋ ਵੀ ਹੈ ਨਹੀਂ ਗੀਆਂ ਹੁਣ ਭਰਿੰਡਾਂ, ਸਾਰੇ ਓਕੇ ਨੇ। ਹਾਂਜੀ, ਖਰਾਬ ਦੀ ਨਿਸ਼ਾਨੀ ਮੈਂ ਤੁਹਾਨੂੰ ਦੱਸਦਾ ਕੀ ਹੁੰਦੀ ਆ। ਇਹ ਆਹ ਦੇਖੋ, ਆਹ ਬੂਫਰ ਆਪਾਂ ਨੇ ਖਰਾਬ ਪਾਇਆ ਹੋਇਆ। ਇਹ ਹਾਂ ਬੋਲਦਾ, ਹਾਂ ਕਿੰਨਾ ਰੈਲਾ ਫਿਰਦਾ। ਇਹ ਹੁਣ ਤੁਸੀਂ ਆਹ ਚੈੱਕ ਕਰੋ, ਹਾਂ ਕਿੰਨਾ ਹਾਰਡ ਆ।
ਇਹ ਬਾਕੀ ਵੂਫਰ ਸੈੱਟ ਨੇ। ਹਾਂ ਤਾਂ ਦੋ ਚੇਂਜ ਕਰਨੀ ਕਰਨੇ ਆ, ਉਹ ਵੀ ਖਰਾਬ ਹੈਗਾ ਕਿਉਂਕਿ ਇਹ ਤਾਂ ਪਾਟ ਗਏ ਸੀ ਵੂਫਰ। ਤਿੰਨ ਵੂਫਰ ਪੈਣੇ ਆ ਹੁਣ ਆਪਣੇ 'ਚ, ਪਾ ਕੇ ਫਿਰ ਮਿਲਦੇ ਆ। ਮਿੱਤਰੋ, ਜਿਹੜੇ ਉਹ ਆਪਣੇ ਵੂਫਰ ਪਾਟੇ ਆ ਪਹਿਲਾਂ ਵਾਲੇ, ਉਹ ਐਂ ਪਾਟੇ ਨੇ। ਇਹ ਆ ਦੇਖੋ, ਜਾਲੀਆਂ ਹੋ ਗਈਆਂ ਨੇ ਵਿੰਗੀਆਂ, ਕਿਉਂਕਿ ਉਰੋਂ ਦੀ ਇਹਦੇ ਜੂਹ ਆਉਂਦਾ। ਇਹ ਸਟੰਟ ਵਾਲਾ ਆਪਣਾ ਡੈਕ ਹੈਗਾ। ਇਹ ਆ ਦੇਖੋ, ਜਾਲੀ ਲੱਗ ਗਈ ਨਾ ਨਾਲ ਵੂਫਰ ਦੇ। ਜਦੋਂ ਵੂਫਰ ਵੱਜਦਾ, ਉਹ ਫਿਰ ਬਾਹਰ ਨੂੰ ਨਿਕਲਣ ਨਹੀਂ ਦਿੰਦਾ ਪ੍ਰੋਪਰ, ਤਾਂ ਕਰਕੇ ਤੜੇ ਸੀ ਉਹ ਵੂਫਰ। ਇਹ ਆ ਦੇਖੋ, ਨਾਲ ਟੱਚ ਹੋ ਰਿਹਾ। ਦੇਖੋ, ਆ ਫੇਰ ਫਟ ਗਿਆ ਇੱਕ ਵੂਫਰ। ਹੁਣ ਇਹ ਆਪਾਂ ਜਾਲੀਆਂ ਚੇਂਜ ਕਰਨੀਆਂ ਪੈਣਗੀਆਂ, ਟੁੱਟ ਗਈਆਂ ਜਾਲੀਆਂ। ਇਹ ਵੀ ਖੋਲਦੇ ਹਾਂ ਆਪਾਂ ਹੁਣ। ਡੈਕ ਵਾਲਾ ਕੰਮ ਅੱਜ ਨਿਬੇੜੇ ਦਿੰਦੇ ਆ ਸਾਰਾ। ਵੀ ਮਿੱਤਰੋ, ਬਚ ਗਿਆ ਵੂਫਰ, ਨਹੀਂ ਤਾਂ ਵੂਫਰ ਇਹਦਾ ਵੀ ਹੋ ਗਿਆ ਦੀ ਕਲੱਚ। ਆ ਦੇਖੋ, ਜਾਲੀ ਨਾਲ ਲੱਗ ਗਈ। ਜਿਹੜੇ ਪਹਿਲਾਂ ਵਾਲੇ ਵੂਫਰ ਪਾਟੇ ਉਹ ਆਪਣੇ ਐਂ ਪਾਟੇ ਨੇ, ਕਿਉਂਕਿ ਜਾਲੀ ਉਦੋਂ ਟੱਚ ਹੋ ਗਈ, ਉਦੋਂ ਧਿਆਨ ਨਹੀਂ ਦਿੱਤਾ। ਜਦੋਂ ਆਵਾਜ਼ ਫਟਣ ਲੱਗ ਗਈ, ਉਦੋਂ ਦੇਖਿਆ ਵੀ ਕੀ ਹੋ ਗਿਆ। ਜਦੋਂ ਵੂਫਰ ਕੱਢੇ, ਫਟੇ ਪਏ ਸੀ। ਆ ਦੇਖੋ, ਜਾਲੀ ਟੱਚ ਹੋਈ ਆ ਨਾਲ, ਜਾਲੀ ਟੁੱਟ ਗਈ ਇਹ ਉਰੋਂ। ਇਹ ਆਪਾਂ ਨਵੀਆਂ ਪਾ ਦਾਂਗੇ, ਆਪਣੇ ਕੋਲ ਵਾਧੂ ਪਈਆਂ। ਇਹਨੂੰ ਵੀ ਕੱਢਣਾ। ਮਿੱਤਰੋ, ਆਪਾਂ ਤਿੰਨ ਤਿੰਨ ਵੂਫਰ ਕਰਕੇ ਚੈੱਕ ਕਰ ਲਏ। ਪਲੇਅਰ ਆਪਣੇ ਕੋਲ ਪਿਆ ਸੀ ਇਹਦੇ ਵਾਲਾ ਤਿੰਨ ਵਾਲਾ, ਤੇ ਤਿੰਨ ਦਾ ਆਪਾਂ ਚੈੱਕ ਕਰ ਲਏ ਤਿੰਨ ਤਿੰਨ ਕਰਕੇ। ਇੱਕ ਉਹ ਪਿਆ, ਉਹ ਮੱਚ ਗਿਆ, ਇੱਕ ਹੋਰ ਮੰਗਵਾਇਆ ਤੇ ਉਹ ਪਏ ਆ ਵੂਫਰ ਖਰਾਬ ਹੋਏ ਸਾਰੇ। ਤੇ ਹੁਣ ਦੋ ਵੂਫਰ ਉਹ ਚੋਂ ਕੱਢ ਕੇ ਇਹ 'ਚ ਪਾ ਲੈਣੇ ਆਪਾਂ। ਜਿਹੜੇ ਆ ਖਰਾਬ ਨੇ, ਉਹ ਚੋਂ ਕੱਢ ਕੇ ਇਹ 'ਚ ਪਾ ਲੈਣੇ ਆ। ਆਹ ਤਿੰਨੇ ਵੂਫਰ ਖਰਾਬ ਹੋ ਗਏ ਤੇ ਆਹ ਵੂਫਰ ਸੈੱਟ ਨੇ, ਉਹ ਵੂਫਰ ਆਪਾਂ ਸਾਰੇ ਪਾ ਲੈਣੇ ਆ। ਚੈੱਕ ਕਰ ਲਿਆ ਆਪਾਂ ਹੁਣ ਤਿੰਨੇ ਉਹਨਾਂ 'ਚ ਪਾ ਕੇ, ਫਿਰ ਆਪਾਂ ਇਹਦੇ ਨਾਲ ਦੁਬਾਰਾ ਚੈੱਕ ਕਰਾਂਗੇ। ਡੈਕ ਦੇ ਆਪਾਂ ਤਿੰਨ ਤਿੰਨ ਵੂਫਰ ਚਲਾ ਕੇ ਚੈੱਕ ਕਰੇ ਸੀ। ਆਹ ਆਪਾਂ ਨੇ ਬੈਟਰੀ ਤੇ ਤਾਰਾਂ ਲਾਈਆਂ ਸੀਗੀਆਂ, ਗਰਮ ਕਰਤੀਆਂ, ਜਮੀ ਨਰਮ ਹੋ ਗਈਆਂ, ਗਰਮ ਹੋ ਗਈਆਂ। ਤਿੰਨ ਵਾਲਾ ਚਲਾਇਆ ਸੀ ਵੂਫਰ ਜਿਹਾ, ਤਿੰਨ ਤਿੰਨ ਵੂਫਰ ਚਲਾਏ ਆਪਾਂ ਅਲੱਗ ਅਲੱਗ ਕਰਕੇ। ਤੇ ਬਾਕੀ ਹੁਣ ਨਵੇਂ ਵੂਫਰ ਪਾ ਦਈਏ, ਫਿਰ ਕਰਦੇ ਹਾਂ ਗੱਲਬਾਤ, ਠੀਕ ਆ। ਲੈ ਵੀ ਮਿੱਤਰੋ, ਆਹ ਵੂਫਰ ਉਹਦੇ ਚੋਂ ਕੱਢ ਲਏ ਆਪਾਂ ਨੇ ਤੇ ਇਹਦੇ 'ਚ ਹੁਣ ਆਹ ਪੁਰਾਣੇ ਪਾ ਦਾਨੇ ਆ। ਨਾਲੇ ਤਾਂ ਚੂਹੀ ਚਾਹੀ ਨਹੀਂ ਵੜੂ ਕੋਈ, ਉੱਦਾਂ ਵੀ ਵਾਧੂ ਹੀ ਪਿਆ ਇਹ। ਹਾਂ ਦੇਖੋ, ਆਹ ਪਾਟੇ ਹੋਏ ਇਹ 'ਚ ਪਾਤੇ, ਇਹ 'ਚੋਂ ਕੱਢ ਲਏ ਸੀ ਵੂਫਰ ਆਪਾਂ ਨੇ। ਲੈ ਵੀ ਮਿੱਤਰੋ, ਵੂਫਰ ਕਰਤੇ ਫਿੱਟ, ਤਾਰਾਂ ਤੂਰਾਂ ਹੀ ਰਹਿ ਗਈਆਂ ਲਾਉਣੀਆਂ, ਤਾਰਾਂ ਲਾਈ ਜਾਂਦੇ ਆ। ਵਿੱਚ ਤਾਂ ਇਹਦੇ ਗ੍ਰੈਡੇ ਆ, ਤਾਰਾਂ ਬਹੁਤ ਆ ਵਿੱਚ। ਦੇਖੋ, ਇੰਨੀਆਂ ਤਾਰਾਂ ਨਿਕਲੀਆਂ ਹੋ ਕੇ ਬਾਹਰ। ਮੈਨੂੰ ਤਾਂ ਹੈਗਾ ਥੋੜ੍ਹਾ ਬਹੁਤਾ ਭੇਤ, ਜਾਂ ਮੈਂ ਤਾਂ ਆਪੇ ਕਰ ਕੁਰ ਲੈਂਦਾ ਥੋੜ੍ਹਾ ਬਹੁਤਾ ਤਾਂ। ਹੁਣ ਇਹਨਾਂ ਨੂੰ ਫਿੱਟ ਫੁੱਟ ਕਰਕੇ ਚੈੱਕ ਕਰਕੇ ਫਿਰ ਕੱਸਦੇ ਹਾਂ ਸਾਰੀਆਂ ਜਾਲੀਆਂ ਜੁਲੀਆਂ ਜੀਆਂ, ਫਿਰ ਕਰਾਂਗੇ ਫਿੱਟ Tractor ਤੇ।
ਲੈ ਵੀ ਮਿੱਤਰੋ, ਪਾਤੜਾਂ ਆ ਗਏ ਸੀ ਥੋੜਾ ਜਿਹਾ ਕੰਮ ਦੀ ਆ। ਆਹ ਦੇਖਿਓ, ਕੰਮ ਛੱਡ ਕੇ ਦੇਖ ਲੈ ਕਿਵੇਂ ਖੜੇ ਆ। ਇਹ ਲੈ ਇੰਨੇ ਵਿਹਲੇ ਨੇ ਸਾਡੇ ਵਾਲੇ, ਦੇਖਣ ਆਏ ਨੇ ਵੀ ਆ ਕਿਵੇਂ ਚੱਕਣਗੇ ਇੰਨੇ ਵਜਨ ਨੂੰ, ਵੀ ਕਿਵੇਂ ਧਰਨਗੇ ਟਰਾ- ਟਰਾਲੀ 'ਚ।
ਕੱਲ ਨੂੰ ਚੱਕਣਾ
ਵਿਹਲੇ ਨੇ ਨਾਲੇ ਵਿਹਲੇ।
ਨੌਲੇਜ ਇਕੱਠੀ ਕਰ ਰਹੇ ਆ।
ਦੇਖ ਲੈ, ਹੁਣ ਸਮਾਨ ਸਮੂਨ ਲੈ ਕੇ ਜਾਣਾ, ਡੈਕ ਫਿੱਟ ਕਰਨਾ ਫਿਰ। ਦੇਖੀ ਉਹ ਟਰਾਲੀ ਬੈਕ ਲਾ ਰਿਹਾ ਇੱਧਰ ਆ, ਵਿਹਲੜ ਸਾਲੇ ਬਾਹਰ ਖੜੇ ਆ ਵੀ ਦੇਖਣ ਆਇਆ ਵੀ ਕਿਵੇਂ ਚੱਕਣਗੇ, ਕਿਵੇਂ ਬੈਕ ਲਾ ਰਹੇ। ਦੇਖੀ ਇੰਨੇ ਕੁ ਵਿਹਲੇ ਆ ਸਾਡੇ ਵਾਲੇ ਸਾਰੇ, ਦੇਖੀ ਕਿੰਨੇ ਖੜੇ ਆ। ਇੱਕ ਬੰਦਾ ਬੈਕ ਬੈਕ ਲਾ ਰਿਹਾ, ਬਾਕੀ ਦੇਖ ਰਹੇ ਆ। ਹਾਏ ਹਾਏ ਤਾਂ ਅੰਦਰ ਵੀ ਬਹੁਤ ਖੜੇ ਆ, ਉਹ ਦੇਖ
ਗੇਰ ਪਾਣ ਦੀ ਪਿਛਲਾ ਗੇਰ ਅਗਲਾ ਪਤਾ ਫਸਟ ਟਾਈਮ
ਬੈਕ ਦੇਖੀ ਕਿੰਨੇ ਜਾਣੇ ਲਵਾ ਰਹੇ ਨੇ। ਉਹ ਦੇਖ, ਉਹ ਦੇਖ, ਬੈਕ ਲਵਾਉਣ ਵਾਲੇ ਦੇਖ ਲੈ ਪਹਿਲਾਂ ਕਿੰਨੇ ਜਾਣੇ ਆ।
ਉਹ ਮੇਲਾ ਯੂਟਿਊਬ ਆ।
ਦੁਕਾਨ ਦੀ ਖੜੇ ਸੀ ਇਹ, ਖੜੇ ਖੜੇ ਇਹਨਾਂ ਬੰਦਿਆਂ ਦਾ ਇਕੱਲਾ ਖੜਾ ਖੜੇ ਕਰਿਆ ਉਹਨਾਂ ਦਾ। ਹੈਡਰਾ ਮੰਗਾਇਆ, ਫਿਰ ਹੈਡਰੇ ਨਾਲ ਧਰਨਾ ਹੀ ਹੁਣ ਵਿੱਚ ਟਰਾਲੀ ਦੇ। ਤੇ ਉਧਰੋਂ ਡੈਕ ਵੀ ਆ ਰਿਹਾ ਆਪਣਾ, ਉਹ ਵੀ ਲੈਣ ਜਾਣਾ।
ਦੌਣ ਵਾਲੀ ਉਹ ਫੜ ਗਈ ਇਹਦੇ।
ਜਸ਼ਨ ਹੈਰਾਨ ਹੋ ਰਿਹਾ, ਕਹਿੰਦਾ ਉਹ ਪੱਟੀ ਜੀ ਨਹੀਂ ਟੁੱਟਦੀ, ਹੱਦ ਹੋ ਗਈ। ਉਹ ਤਾਂ ਬਹੁਤ ਮਜ਼ਬੂਤ ਟੋਚਨਾ।
ਇਹ ਦੌਣ ਲੱਗਦੀ ਆ ਮੰਜੇ ਵਾਲੀ।
ਮੰਜੇ ਵਾਲੀ ਦੌੜ ਨਹੀਂ ਹੈ ਕਾਕਾ ਜੀ ਉਹ ਉਹ ਚਾਹੇ ਦੋ ਕਬੈਨਾਂ ਪਾ ਲਾ।
ਤੇਰੇ ਯਾਰ ਨੇ ਹੱਥ ਨਾਲ ਘੁਮਾਦਾ ਕਹਦੇ।
ਉਹ ਫਿਰ ਹੁਣ ਤਾਂ ਵਜਨ ਤੁਲ ਰਿਹਾ ਨਾ।
ਵਾਹ ਬਾਬੇ ਯਾਰ, ਆਪਣਾ ਪੰਜਾਬ ਵੀ ਇੰਨੀ ਤਰੱਕੀ ਜਾ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਤੂੰ ਯਾਰ।
ਹੈਂ?
ਆਪਣਾ ਪੰਜਾਬ ਵੀ ਇੰਨੀ ਤਰੱਕੀ ਕਰ ਗਿਆ ਹੈ ਬਾਈ।
ਹਾਂ,
ਆਪਣਾ ਪੰਜਾਬ ਇੰਨੀ ਤਰੱਕੀ ਕਰ ਗਿਆ, ਮੈਨੂੰ ਤਾਂ ਪਤਾ ਹੀ ਨਹੀਂ। ਆਪਣਾ ਪੰਜਾਬ ਇੰਨੀ ਤਰੱਕੀ ਕਰ ਗਿਆ। ਟਰਾਲੀ ਨਾ ਬਹਿ ਜਾਏਗੀ ਥੱਲੇ।
ਟਰਾਲੀ ਨਹੀਂ ਮੈਂ ਵਜਨ ਦਾ ਖਾਸਾ।
ਉਹ ਵੀ ਪਾਣ ਲੱਗ ਰਿਹਾ ਸਨੈਪ ਬਣਾ ਕੇ।
ਆਹ ਸਾਹ ਬਣ ਰਹੀ ਹੈ ਇਹਦੀ ਵੀਡੀਓ।
ਛੇੜੀ ਕੱਟ ਕੱਟ ਦੌਣ ਟੁੱਟ ਜੂਗੀ ਛੇੜੀ।
ਆਈਫੋਨ ਹੈ ਇਹ। ਚੱਲ
ਲੈ ਲੱਡੂ ਵੰਡ ਦੋ ਕਰੇ ਬਾਈ ਹੁਣ।
ਲਿਆਓ ਡੱਬਾ ਚੱਕ ਕੇ ਤੇ ਧਰਤੀਆਂ। ਵਜਨ ਇੰਨਾ Tractor ਹੀ ਚੱਕਦਾ ਦੇ ਲਾ।
ਹਾਂਜੀ ਆ ਗਈ ਜੀ। ਹਾਂਜੀ ਹੋ ਗਿਆ ਟਾਈਮ ਆ ਜਾ ਰਹੀ ਮੁੰਡਾ ਦਾ ਕਦੀ ਕਦੀ
ਅੱਜ ਚੱਲੇ ਆਪਣਾ ਮਿਊਜ਼ਿਕ ਸਿਸਟਮ ਲੈਣ। ਉਧਰੋਂ ਗਿੱਲ ਆ ਰਿਹਾ ਸੀ ਆ, ਉਹ ਅੱਗੇ ਆਜੂ ਬਰਨਾਲੇ ਤੇ ਆਪਾਂ ਉੱਥੋਂ ਫੜ ਲਿਆਵਾਂਗੇ ਰਾਹ ਚੋਂ। ਤੇ ਜਿਹੜਾ ਪੁਰਾਣਾ ਆਪਣਾ ਮਿਊਜ਼ਿਕ ਸਿਸਟਮ ਦੀ ਵੱਡਾ ਪਲੇਅਰ, ਇਹ ਸ਼ਾਂਟ ਹੋ ਗਿਆ ਸੀ, ਇਹ ਫਿਊਜ਼ ਮਚਾਉਣ ਲੱਗ ਗਿਆ ਸੀ ਤੇ ਆਪਾਂ ਨਵਾਂ ਕਰਵਾਇਆ। ਇਹ ਮੋੜ ਆਉਣਾ ਉਹਨੂੰ ਤੇ ਨਵਾਂ ਚੱਕ ਲਿਆਉਣਾ। ਉਹ ਪਾਸਾ ਥੱਲੇ ਰੱਖ ਲਿਓ। ਉਹ ਇੱਕ ਹੋਰ ਆ ਗਿਆ, ਉਹ ਚਕਾ ਦੂਗਾ।
ਤੇ ਉਹਨਾਂ ਉਹ ਤੇ ਲੱਗਦਾ ਹੱਥ ਨੇ ਮੇਰੇ ਥੱਲੇ।
ਦੀਪੂ, ਦੀਪੂ ਤਾਂ ਗੱਲ ਲਾਰ ਕੀ ਦੀ ਨਾਲ।